ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਲਿਖ ਰਹੇ ਨੇ, ਇੱਕ ਸ਼ਰਧਾਵਾਨ ਤੇ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਤੇ ਸਵਾਸ ਸਵਾਸ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਮੀਰੀ ਪੀਰੀ ਦੇ ਸਰਵਉੱਚ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ। ਇਹ ਲਿਖ ਰਹੇ ਨੇ ਸੁਖਬੀਰ ਸਿੰਘ ਬਾਦਲ। ਕਿਉਂ ਲਿਖ ਰਹੇ ਨੇ ਕਿ ਮੈਂ ਪੇਸ਼ ਹੋਊਂਗਾ ਅਕਾਲ ਤਖਤ ਸਾਹਮਣੇ? ਤੁਸੀਂ ਦੇਖਿਆ, ਕੋਈ ਵਿਸ਼ੇਸ਼ਣ ਨਹੀਂ ਛੱਡਿਆ। ਜਿਸ ਨੇ ਵੀ ਉਹਨਾਂ ਵੱਲੋਂ ਕਮੈਂਟ ਲਿਖਿਆ, ਪੂਰਾ ਕਮੈਂਟ ਜੇ ਪੜ੍ਹੋ, ਇਉਂ ਲੱਗਦਾ ਹੈ ਕਿ ਇਦੂੰ ਵੱਡਾ ਕੋਈ ਸਿੱਖ ਨਹੀਂ ਹੋਊਗਾ। ਵੈਸੇ ਇਹ ਸਾਰਾ ਕੁਝ ਕਿਉਂ ਕਰ ਰਹੇ ਨੇ? ਉਹ ਚਾਹੁੰਦੇ ਨੇ ਕਿਸੇ ਤਰੀਕੇ ਨਾਲ ਮੈਂ ਸੰਕਟ ਦੇ ਵਿੱਚੋਂ ਨਿਕਲਾਂ। ਤੁਹਾਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਬਹੁਤ ਡੂੰਘੇ ਸੰਕਟ 'ਚ ਫਸਿਆ ਹੋਇਆ। ਦੇਖੋ, ਵਿਧਾਨ ਸਭਾ, ਲੋਕ ਸਭਾ ਦੋਨਾਂ 'ਚ ਐਵੇਂ ਨਿਗੂਣੀ ਜਿਹੀ ਪ੍ਰਤੀਨਿਧਤਾ ਰਹਿ ਗਈ, ਰਾਜ ਸਭਾ 'ਚ ਤਾਂ ਜ਼ੀਰੋ ਹੀ ਹੈ। ਤੇ ਵੈਸੇ ਵੀ ਜਿਸ ਤਰੀਕੇ ਨਾਲ ਹੁਣ ਅਕਾਲੀ ਦਲ ਹੋਰ ਬਣਦੇ ਜਾ ਰਹੇ ਨੇ, ਪਹਿਲਾਂ ਹੀ ਬਹੁਤ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ, ਸ਼੍ਰੋਮਣੀ ਅਕਾਲੀ ਦਲ ਸੁਤੰਤਰ, ਹੁਣ ਸ਼ੇਰੇ ਪੰਜਾਬ ਦਲ, ਜਾਂ ਫਿਰ ਆਹ ਨਵਾਂ ਇੱਕ ਦਲ ਦਾ ਨਾਂ ਰੱਖਣਾ ਹੈ, ਸਰਬਜੀਤ ਸਿੰਘ ਖਾਲਸਾ ਫਰੀਦਕੋਟ ਵਾਲੇ, ਖਡੂਰ ਸਾਹਿਬ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਇਹਨਾਂ ਨੇ ਵੀ ਕੋਈ ਦਲ ਬਣਾਉਣਾ ਹੋਊਗਾ, ਇਹ ਵੀ ਨੇ। ਤੇ ਇਸ ਕਰਕੇ ਹੋਰ ਬੜੀਆਂ ਪੰਥਕ ਜਥੇਬੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀ ਦੇਣ ਲਈ ਬਹੁਤ ਨੇ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਵੀ ਚੁਣੌਤੀ ਵੱਡੀ ਮਿਲੂਗੀ, ਕਿਉਂਕਿ ਸੰਸਥਾ ਕੋਈ ਛੱਡੀ ਨਹੀਂ ਆਪਾਂ, ਨਾ ਸ਼੍ਰੀ ਅਕਾਲ ਤਖਤ ਸਾਹਿਬ, ਨਾ ਸ਼੍ਰੋਮਣੀ ਕਮੇਟੀ, ਜਿਹਨੂੰ ਠੇਸ ਨਾ ਪਹੁੰਚਾਈ ਹੋਵੇ, ਨਾ ਨਿੱਜੀ ਕੰਮਾਂ ਲਈ ਵਰਤਿਆ ਹੋਵੇ, ਨਿੱਜੀ ਸਵਾਰਥਾਂ ਲਈ ਇੰਨਾ ਵਰਤਿਆ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੀ ਡੋਲ ਗਿਆ। ਹੁਣ ਗੱਲ ਵੈਸੇ ਇਹ ਉਹ ਅਕਾਲੀ ਦਲ ਹੈ, ਜੇ ਤੁਹਾਨੂੰ ਪਤਾ ਹੋਵੇ, ਜਦੋਂ ਪੰਜਾਬੀ ਸੂਬਾ ਬਣਦਾ ਨਾ ਉੱਨੀ ਸੌ ਛਿਆਹਠ, ਉਦੋਂ ਬਾਅਦ ਪੰਜਾਬ ਦੀ ਸਿਆਸਤ ਤੇ ਵਿਸ਼ੇਸ਼ ਤੌਰ ਤੇ ਸਿੱਖ ਸਿਆਸਤ, ਉਹਦੇ ਤੇ ਅਕਾਲੀ ਦਲ ਹਮੇਸ਼ਾ ਭਾਰੂ ਰਿਹਾ ਹੈ। ਤੁਸੀਂ ਦੇਖ ਲਓ, ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਸੰਤ ਹਰਚੰਦ ਸਿੰਘ ਲੌਂਗੋਵਾਲ, ਜਗਦੇਵ ਸਿੰਘ ਤਲਵੰਡੀ, ਸਰਜੀਤ ਸਿੰਘ ਬਰਨਾਲਾ, ਫਿਰ ਇਹ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਬੜੇ ਐਸੇ ਨਾਂ ਨੇ, ਵੱਡੇ ਨਾਂ ਨੇ ਜਿਹੜੇ ਉਹ ਰਹੇ ਨੇ। ਇਹ ਕਿਰਦਾਰ ਜਿਨ੍ਹਾਂ ਦੇ ਸਿਆਸਤ ਨੂੰ ਲੋਕ ਮੰਨਦੇ ਸੀ, ਲੋਕ ਲੋਹਾ ਮੰਨਦੇ ਸੀ।
ਜਥੇਦਾਰ ਟੌਹੜਾ ਲੰਬਾ ਸਮਾਂ ਜਿਹੜਾ ਹੈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਔਰ ਲੰਬਾ ਸਮਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ। ਮਤਲਬ ਗੱਲ ਹੈ ਵੀ ਇੱਕ ਵਕਤ ਐਸਾ ਸੀ, ਐਮਰਜੈਂਸੀ ਵੇਲੇ ਦੇਖ ਲਈਏ ਜੇ ਆਪਾਂ, ਦੇਸ਼ ਦੇਖਦਾ ਸੀ, ਪੰਜਾਬ ਨਹੀਂ, ਦੇਸ਼ ਦੇਖਦਾ ਸੀ ਅਕਾਲੀ ਦਲ ਵੱਲ ਕਿ ਸਾਡੇ ਅਗਵਾਈ ਕਰਨਗੇ ਇਹ ਦੇਸ਼ ਦੇ ਗੰਭੀਰ ਮਸਲਿਆਂ ਦੇ ਵਿੱਚ। ਪਰ ਦੋਸਤੋ, ਸਮੇਂ ਦੀ ਸੂਈ ਹੈ ਨਾ, ਇਹ ਟਿਕ ਟਿਕ ਕਰਦੀ ਚੱਲਦੀ ਰਹਿੰਦੀ ਹੈ। ਸਿਆਸਤ ਵੀ ਬਦਲਦੀ ਰਹਿੰਦੀ ਹੈ, ਸਿਆਸੀ ਸ਼ਖਸੀਅਤਾਂ ਵੀ ਉੱਭਰਦੀਆਂ ਵੀ ਰਹਿੰਦੀਆਂ ਨੇ, ਖਤਮ ਵੀ ਹੁੰਦੀਆਂ ਰਹਿੰਦੀਆਂ ਨੇ। ਆਪਾਂ ਬਹੁਤ ਕੁਝ ਦੇਖਿਆ। ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ, ਫਿਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤੂਤੀ ਬੋਲਦੀ ਸੀ। ਪਰ ਭਾਈ ਵੱਡੇ ਵੱਡੇ ਧ੍ਰਿਤਰਾਸ਼ਟਰ ਵਰਗੇ ਪੁੱਤਰ ਮੋਹ 'ਚ ਫਸ ਕੇ ਮਹਾਭਾਰਤ ਦੇ ਯੁੱਧ 'ਚ ਹਾਰੇ, ਇਹ ਤਾਂ ਗੱਲ ਹੀ ਕੁਛ ਨਹੀਂ ਸੀ। ਪ੍ਰਕਾਸ਼ ਸਿੰਘ ਬਾਦਲ ਵੀ ਪੁੱਤਰ ਮੋਹ 'ਚ ਆ ਗਿਆ, ਪਰਿਵਾਰ ਮੋਹ 'ਚ ਆ ਗਿਆ, ਪਰ ਪਰਿਵਾਰ ਨੇ ਗੋਡਣੀਆਂ ਲਵਾਤੀਆਂ ਅਖੀਰਲੀ ਉਮਰ ਦੇ ਵਿੱਚ, ਬਿੱਲਾਂ ਦੇ ਹੱਕ 'ਚ ਵੀ ਬੁਲਾਤਾ, ਹੋਰ ਤਾਂ ਛੱਡੋ ਤੁਸੀਂ। ਤੋ ਜਿਹੜਾ ਬੰਦਾ ਕਿਸੇ ਟਾਈਮ ਨਿਰਵਿਵਾਦ ਮੰਨਿਆ ਜਾਂਦਾ ਸੀ ਪੰਜਾਬ ਦਾ ਆਗੂ, ਉਹਨੇ ਕੋਈ ਮਸਲਾ ਹੁਣ ਆਪਾਂ ਕਹਿ ਸਕਦੇ ਹਾਂ ਵੀ ਕੈਰੋਂ ਨੇ ਇਹ ਕੀਤਾ ਜੀ, ਮੁਰੱਬੇ ਦਵਾ ਤੇ ਆਹ ਕੀਤਾ, ਐਗਰੀਕਲਚਰ ਯੂਨੀਵਰਸਿਟੀ ਬਣਾਤੀ, ਤੇ ਕੀ ਕੁਛ ਕਿਹਾ। ਇੰਨੇ ਲੰਬੇ ਸਮੇਂ ਜਿਹੜਾ ਮੁੱਖ ਮੰਤਰੀ ਰਿਹਾ ਹੋਵੇ, ਉਹਦੇ ਖਾਤੇ 'ਚ ਆਪਾਂ ਕੀ ਪਾਵਾਂਗੇ? ਪਾਵਾਂਗੇ ਕਿ ਉਹਨੇ ਆਪਣਾ ਮੁੰਡਾ ਗ੍ਰਹਿ ਮੰਤਰੀ ਬਣਾਇਆ, ਉਹਨੇ ਆਪਣਾ ਮੁੰਡਾ ਜਿਹੜਾ ਹੈ ਉਹ ਪ੍ਰਧਾਨ ਬਣਾਇਆ, ਆਪਣਾ ਜਵਾਈ ਕੈਬਨਿਟ ਮੰਤਰੀ ਬਣਾਇਆ, ਆਪਣਾ ਭਤੀਜਾ ਮੰਤਰੀ ਬਣਾਇਆ, ਆਪਣੀ ਨੂੰਹ ਜਿਹੜੀ ਹੈ ਉਹ ਕੇਂਦਰ 'ਚ ਮੰਤਰੀ ਬਣਾਈ, ਫਿਰ ਆਪਣੇ ਆਲੇ ਦੁਆਲੇ ਰਿਸ਼ਤੇਦਾਰ, ਫਿਰ ਲੋਕਾਂ ਨੂੰ ਚੁੱਪ ਕਰਾਉਣ ਲਈ ਉਹਨਾਂ ਦੇ ਪਰਿਵਾਰ ਦੇ ਮੈਂਬਰ। ਇਹ ਕਿਤੇ ਘੱਟ ਹੈ ਸਿਆਸਤ? ਇਹ ਸਿਆਸਤ ਕੀਤੀ ਜੀ ਉਹਨਾਂ ਨੇ। ਤੋ ਇਹ ਜਿਹੜੀ ਪੁੱਤਰ ਮੋਹ ਨੇ ਜੋ ਕੁਛ ਕੀਤਾ, ਤੇ ਉਸ ਤੋਂ ਬਾਅਦ ਇਹ ਪੁੱਤਰ ਨੂੰ ਹੁਣ ਇਹ ਕਰਨਾ ਪੈ ਰਿਹਾ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਜੀ ਮੈਂ ਤਾਂ ਨਿਮਾਣੇ ਸਿੱਖ ਵਜੋਂ ਸਿਰ ਝੁਕਾਊਂ ਆ ਕੇ, ਮੈਂ ਸਜ਼ਾ ਲਵਾਊਂ, ਮੈਂ ਤਨਖਾਹ ਲਵਾ ਕੇ ਜੋ ਤੁਸੀਂ ਕਹੋਗੇ ਮੈਂ ਕਰੂੰਗਾ, ਮੈਂ ਪਛਤਾਪ ਕਰਕੇ ਫਿਰ ਤਿਆਰ ਹੋ ਜੂ ਸਿਆਸਤ ਲਈ। ਇਹ ਹੈ ਉਹ ਭਾਈ ਜਿੱਡਾ ਵੱਡਾ ਘਟਨਾ ਚੱਕਰ ਵਾਪਰਿਆ ਸੀ ਨਾ ਉਦੋਂ, ਵੱਡੀ ਠੇਸ ਪਹੁੰਚੀ ਹੈ ਲੋਕ ਮਨਾਂ ਤੇ, ਬਹੁਤ ਵੱਡੀ। ਉਹ ਤਾਂ ਪਹਿਲੇ ਦਿਨ ਹੀ ਜਦੋਂ ਉਹਨੇ ਸਵਾਂਗ ਰਚਿਆ ਨਾ ਦੋ ਹਜ਼ਾਰ ਸੱਤ 'ਚ, ਉਹ ਸਾਂਗ ਲਾਉਣ ਤੋਂ ਬਾਅਦ ਹੀ ਵੱਡੀ ਠੇਸ ਤਾਂ ਉਹਦੀ ਪਹੁੰਚ ਗਈ ਸੀ।
ਉਹ ਬਾਅਦ ਚ ਪਤਾ ਲੱਗਿਆ ਜੀ ਇਹਨੇ ਕਿਹਨੇ ਪੋਸ਼ਾਕ ਦਿੱਤੀ ਜਾਂ ਨਹੀਂ ਦਿੱਤੀ, ਉਹ ਤਾਂ ਵਾਧੂ ਗੱਲਾਂ ਨੇ। ਤੇ ਫਿਰ ਉਹ ਤੋਂ ਬਾਅਦ ਜਦੋਂ ਮਾਫੀ ਦਿੱਤੀ, ਦਵਾਈ ਜਿਵੇਂ ਦਵਾਈ, ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਬੁਲਾਇਆ ਗਿਆ, ਧਮਕਾਇਆ ਗਿਆ, ਡਰਾਇਆ ਗਿਆ, ਕਿੱਥੇ ਰਹਿ ਗਿਆ ਸਰਵਉੱਚ ਕੰਮ? ਆਹੀ ਤਾਂ ਗੱਲ ਹੈ। ਮਤਲਬ ਸ਼੍ਰੋਮਣੀ ਕਮੇਟੀ ਚੁਣੀ ਹੋਈ ਕੁਰਬਾਨੀਆਂ ਵਾਲੀ ਕਮੇਟੀ, ਕੁਰਬਾਨੀ ਵਾਲੀ ਕਮੇਟੀ ਬਣਦੀ ਤਾਂ ਤੁਹਾਡੇ ਪਰਚੀ ਚੋਂ ਸੀ ਪ੍ਰਧਾਨ, ਆਪ ਹੀ ਕਿਹਾ ਬੀਬੀ ਜਗੀਰ ਕੌਰ ਨੇ ਤਾਂ ਵੀ ਉੱਥੇ ਤਾਂ ਪਰਚੀ ਤਾਂ ਨਿਕਲਦੀ ਹੈ ਉੱਥੋਂ। ਸੋ ਫਿਰ ਇਹ ਜਿਹੜੇ ਵੱਡੇ ਆਗੂ ਰਹੇ, ਇਹਨਾਂ ਨੇ ਪੰਜਾਬ ਦੇ ਲਈ ਕੀ ਕੀਤਾ, ਲੋਕ ਇਹ ਪੁੱਛਦੇ ਨੇ। ਪੰਜਾਬ ਦੇ ਮਸਲੇ ਕਿੱਥੇ ਖੜੇ ਨੇ ਇਹ ਵੀ ਦੱਸ ਦਿਓ। ਪੰਜਾਬ ਦੀ ਤਾਂ ਆਰਥਿਕਤਾ ਡੋਲਣ ਲਾਤੀ, ਪੰਜਾਬ ਦੇ ਨੌਜਵਾਨ ਵਿਦੇਸ਼ਾਂ ਨੂੰ ਮੂੰਹ ਕਰ ਗਏ, ਜਾਣੀ ਤੁਸੀਂ ਪ੍ਰਵਾਸ ਕਰਨ ਲੱਗੇ, ਉਧਰੋਂ ਪੰਜਾਬ ਦੇ ਬਾਹਰ ਵੱਲ ਨੂੰ ਪ੍ਰਵਾਸ ਹੋਇਆ, ਮਜ਼ਦੂਰਾਂ ਦਾ ਬਿਹਾਰ ਤੋਂ ਯੂਪੀ ਦਾ ਇੱਧਰ ਪ੍ਰਵਾਸ ਹੋਇਆ, ਸਾਰਾ ਤਵਾਜ਼ਨ ਹੀ ਵਿਗੜ ਰਿਹਾ। ਪੰਜਾਬ 'ਚ ਤਾਂ ਸਿੱਖਾਂ ਦੀ ਗਿਣਤੀ ਘੱਟ ਜਾਣੀ ਹੈ ਤਾਂ ਅਗਲੇ ਆਉਣ ਵਾਲੇ ਟਾਈਮ 'ਚ ਜਿਸ ਤਰੀਕੇ ਨਾਲ ਕੰਮ ਚੱਲ ਰਿਹਾ। ਸੋ ਮੌਕਾ ਪ੍ਰਸਤੀ, ਪਰਿਵਾਰਵਾਦ, ਭ੍ਰਿਸ਼ਟਾਚਾਰ, ਕੁਛ ਤਾਂ ਐਸਾ ਬਚਿਆ ਹੋਵੇ। ਇਹਨੇ ਫਿਰ ਜਦੋਂ ਸਿਆਸਤ ਤੇ ਗਲਬਾ ਪਾ ਲਿਆ ਤੇ ਫਿਰ ਲੋਕਾਂ ਦਾ ਸੱਚਮੁੱਚ ਹੀ, ਮੈਂ ਕਿਹਾ ਨਾ, ਸਮੇਂ ਦੀ ਸੂਈ ਟਿਕ ਟਿਕ ਕਰਦੀ ਹੈ, ਟਿਕ ਟਿਕ ਕਰਦੀ ਸੂਈ ਨੇ ਮੋਹ ਭੰਗ ਕਰਤਾ ਸ਼੍ਰੋਮਣੀ ਅਕਾਲੀ ਦਲ ਤੋਂ, ਕਿਉਂਕਿ ਲੋਕਾਂ ਨੇ ਦੇਖਿਆ ਕੁਛ ਤਾਂ ਛੱਡ ਦੇ, ਅਕਾਲ ਤਖਤ ਸਾਹਿਬ ਨੂੰ ਛੱਡ ਦਿੰਦੇ, ਸ਼੍ਰੋਮਣੀ ਕਮੇਟੀ ਨੂੰ ਵੀ ਨਿੱਜੀ ਜਾਇਦਾਦ ਬਣਾ ਲਿਆ, ਹਾਲੇ ਤੱਕ ਚੱਲ ਰਿਹਾ। ਅਕਾਲ ਤਖਤ ਸਾਹਿਬ ਦੇ ਕਹਿਣ ਦੇ ਬਾਵਜੂਦ ਪੀਟੀਸੀ ਉੱਥੇ ਚੱਲ ਰਿਹਾ। ਤੋਂ ਫਿਰ ਇਹੋ ਜਿਹਾ ਕੁਛ ਹੋਇਆ ਤੇ ਫਿਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤੁਸੀਂ ਦੇਖਿਆ ਕਿ ਸਿਆਸਤ 'ਚ ਕਿੱਥੇ ਲਿਆਤਾ ਸ਼੍ਰੋਮਣੀ ਅਕਾਲੀ ਦਲ ਨੂੰ। ਫਿਰ ਬਗਾਵਤੀ ਸੁਰਾਂ ਉੱਠਣ ਲੱਗੀਆਂ ਤੇ ਹੁਣ ਵੱਡੀ ਬਗਾਵਤ ਉੱਠੀ ਹੋਈ ਹੈ, ਜਿਹਨੇ ਜਾ ਕੇ ਗੁਨਾਹ ਕਬੂਲ ਕਰ ਲਿਆ ਕਿ ਅਸੀਂ ਵੀ ਗੁਨਾਹਗਾਰ ਹੈ, ਇਹ ਵੱਡਾ ਗੁਨਾਹਗਾਰ ਹੈ ਸੁਖਬੀਰ ਸਿੰਘ ਬਾਦਲ। ਉਸ ਕਾਰਨ ਫਿਰ ਇਹ ਨਿਮਾਣਾ ਸਿੱਖ ਪਹੁੰਚੂਗਾ ਅਕਾਲ ਤਖਤ ਸਾਹਿਬ ਤੇ, ਤੇ ਉਹ ਕਰ ਰਹੇ ਨੇ ਅਸਤੀਫੇ ਦੀ ਮੰਗ। ਕੀ ਅਸਤੀਫਾ ਦੇਊ? ਤੇ ਮੈਂ ਤਾਂ ਸਿਰਫ ਸੁਝਾਅ ਹੀ ਦੇ ਸਕਦਾ ਕਿ ਜੀ ਤਨਖਾਹ ਲਵਾਉਣ ਨਾਲ, ਸਜ਼ਾ ਲਵਾਉਣ ਨਾਲ ਇਹ ਕੰਮ ਨਹੀਂ ਬਣਨਾ। ਨਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਮੁੜ ਸੁਰਜੀਤ ਹੋਣਾ। ਕਿਵੇਂ ਹੋਣਾ, ਕੀ ਕੀਤਾ ਜਾ ਸਕਦਾ? ਆਖਰ ਜੇ ਸ਼੍ਰੋਮਣੀ ਅਕਾਲੀ ਦਲ ਨੇ ਸੁਰਜੀਤ ਹੋਣਾ ਨਾ, ਤਾਂ ਹੁਣ ਸਮਾਂ ਆ ਗਿਆ। ਦਾਗੀ ਲੀਡਰ ਹੋਣਗੇ ਇੱਕ ਪਾਸੇ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਧੜੇ ਚ ਨੇ, ਦਾਗੀ ਲੀਡਰਾਂ ਨੂੰ ਲੋਕਾਂ ਨੇ ਨਹੀਂ ਹੁਣ ਮੰਨਣਾ। ਬੇਦਾਗ ਲੀਡਰ, ਨੌਜਵਾਨ ਲੀਡਰ ਉਹ ਆਉਣਗੇ ਅੱਗੇ, ਨਹੀਂ ਤਾਂ ਫਿਰ ਇਹੀ ਹਾਲ ਰਹੂਗਾ। ਵੈਸੇ ਫਰਕ ਵੀ ਕੀ ਪੈਂਦਾ ਸੀ ਜੇ ਥੋੜ੍ਹਾ ਬਹੁਤਾ ਤਿਆਗ ਦਿਖਾ ਦਿੰਦੇ। ਆ ਰਾਹੁਲ ਗਾਂਧੀ ਨੇ ਤਿਆਗ ਦਿਖਾਈ, ਉਹ ਆ ਗਈ ਪਾਵਰ ਉਹਦੇ ਕੋਲ ਦੁਬਾਰਾ। ਮੁੱਖ ਜਿਹੜਾ ਪ੍ਰਧਾਨ ਬਣਾਤਾ ਖੜਗੇ, ਖੜਗੇ ਸਾਹਿਬ ਪ੍ਰਧਾਨ ਨੇ, ਚੱਲਦੀ ਤਾਂ ਗਾਂਧੀ ਪਰਿਵਾਰ ਦੀ ਹੋਈ ਹੈ। ਜੇ ਕੋਈ ਪ੍ਰਧਾਨ ਹੋਰ ਬਣਿਆ ਹੁੰਦਾ, ਬਾਦਲ ਪਰਿਵਾਰ ਦੀ ਉਹ ਚੱਲਣੀ ਸੀ। ਪਰ ਡਰ ਹੈ, ਇਨਸਿਕਿਉਰਿਟੀ ਹੈ, ਉਹ ਭਾਵਨਾ ਜਿਹੜੀ ਹੈ ਨਹੀਂ ਛੱਡਣ ਦਿੰਦੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ। ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਮੈਨੂੰ ਨਹੀਂ ਲੱਗਦਾ ਪ੍ਰਧਾਨ ਜੇ ਟੈਕਨੀਕਲੀ ਸਜ਼ਾ ਲਵਾ ਕੇ ਰਹਿ ਵੀ ਜਾਣਗੇ ਤਾਂ ਫਿਰ ਲੋਕਾਂ ਦਾ ਭਰੋਸਾ ਕਿਵੇਂ ਜਿੱਤਿਆ ਜਾਊਗਾ? ਲੋਕ ਭਰੋਸਾ ਜਿੱਤਣਾ, ਲੋਕਾਂ ਦਾ ਵਿਸ਼ਵਾਸ ਜਿੱਤਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਥੋੜ੍ਹਾ ਤਿਆਗ ਦੀ ਭਾਵਨਾ ਦਾ, ਕੁਰਬਾਨੀ ਦੀ ਭਾਵਨਾ ਦਾ ਹੋਣਾ ਬਹੁਤ ਜ਼ਰੂਰੀ ਹੈ। ਦੇਖਦੇ ਹਾਂ ਹੁੰਦਾ ਕੀ ਹੈ, ਪਰ ਹਾਲ ਦੀ ਘੜੀ ਨਜ਼ਰ ਨਹੀਂ ਆ ਰਿਹਾ। ਜੇ ਸੱਚਮੁੱਚ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨਾ ਹੈ, ਜਿਹਦੀ ਬਹੁਤ ਜ਼ਰੂਰਤ ਹੈ, ਹਰ ਬੰਦਾ ਚਾਹੁੰਦਾ ਹੈ, ਵਿਰੋਧੀ ਵੀ ਚਾਹੁੰਦੇ ਨੇ ਇਹ ਪਾਰਟੀ ਜਿਉਂਦੀ ਰਹੇ, ਤਾਂ ਉਹਦੇ ਲਈ ਕੁਰਬਾਨੀ ਦੀ ਤਾਂ ਲੋੜ ਹੈ। ਕੁਰਬਾਨੀ ਕਰਦੇ ਨੇ ਪ੍ਰਧਾਨ ਸਾਹਿਬ ਕਿ ਨਹੀਂ, ਇਹ ਸਮਾਂ ਦੱਸੂ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।